ਪਿੱਛੇ ਹੋ ਜਾਓ ਪਲੀਜ਼, ਤੁਹਾਡੇ ਸਹਿਯੋਗ ਦੀ ਲੋੜ ਹੈ ਜੀ। ਹੁਣ ਦੇਖੋ, ਆਪਾਂ ਇੰਜੋਏ ਕਰਨ ਆਏ ਆ, ਮਾੜਾ ਜਿਹਾ ਪਿੱਛੇ ਨੂੰ, ਸਾ- ਅਸੀਂ ਇਹਨਾਂ ਦਾ ਜ਼ੋਰ ਵੀ ਲਵਾਉਣਾ।
ਵੀਰ ਜੀ, ਦੁਬਾਰਾ ਦੱਸਿਓ, ਟੀਮ ਦਾ ਨਾਮ ਦੱਸਿਓ ਦੁਬਾਰਾ।
ਕੀ ਕਰਨਾ?
ਸੁਮਨਪ੍ਰੀਤ ਕੌਰ ਬਾਲਿਓ ਦੀ ਟੀਮ,
ਪਿੱਛੇ ਹੋ ਜਾਓ ਜੀ, ਪਿੱਛੇ
ਹਨੀ ਢਿੱਲੋਂ ਸਮਰਾਲਾ ਏ ਦੀ ਟੀਮ।
ਪਿੱਛੇ। ਰੱਸਾ ਖਿੱਚਦੇ ਪਿੱਛੇ ਨੂੰ, ਰੱਸਾ ਖਿੱਚਦੇ ਫੜ ਕੇ ਪਿੱਛੇ ਨੂੰ। ਪਿੱਛੇ ਨੂੰ ਖਿੱਚੋ, ਉਲਝਣਾ ਹੋ। ਥੋੜਾ ਜਿਹਾ ਪਿੱਛੇ ਨੂੰ। ਰੱਸੇ ਵਾਲਿਆਂ ਨੂੰ ਬਾਹਰ ਵਾਲਿਆਂ ਦਾ ਜ਼ੋਰ ਜ਼ਿਆਦਾ ਲੱਗਣਾ ਚਾਹੀਦਾ।
ਥੋੜਾ ਥੋੜਾ ਪਿੱਛੇ ਹੋ ਜਾਓ ਦੇਖਣ ਵਾਲੇ,
ਪਿੱਛੇ ਜਾਓ ਜੀ, ਪਿੱਛੇ ਨੂੰ ਕਰੋ ਥੋੜਾ ਜਿਹਾ ਰੱਸਾ
ਪਿੱਛੇ ਨੂੰ ਹੋ ਜਾਓ।
ਛਡਾ ਦਿਓ
ਕਿਵੇਂ ਇੱਧਰਲੀ ਲਾਈਨ ਪਿੱਛੇ ਨੂੰ ਕਰੋ, ਪਿੱਛੇ ਨੂੰ।
ਪਿੱਛੇ ਨੂੰ, ਪਿੱਛੇ ਨੂੰ ਬਾਈ ਕਰਿਓ ਮਦਦ। ਆਹ ਵੀਰਾਂ ਨੂੰ ਬੇਨਤੀ ਹੈ ਮਾੜੀ ਜਿਹੀ ਸਾਡੀ ਹੈਲਪ ਕਰਿਓ, ਪਿੱਛੇ ਪਿੱਛੇ ਕਰਿਓ ਸਾਰਿਆਂ ਨੂੰ।
ਦੇਖਿਆ
ਪਿੱਛੇ ਦੀ ਫਿਕਰ ਨਾ ਕਰੋ, ਕਿਸੇ ਨਾਲ ਤਾਂ ਹੈਗਾ ਹੀ ਹੈ। ਬੀਬੀ ਪਿੱਛੇ ਮਾੜਿਆ ਪਿੱਛੇ, ਬੇਟਾ ਮਾੜਿਆ ਪਿੱਛੇ ਪਲੀਜ਼। ਪਿੱਛੇ ਹੋ ਜਾਓ ਜੀ, ਪਿੱਛੇ ਪਲੀਜ਼, ਪਿੱਛੇ ਹੋ ਜਾਓ, ਪਿੱਛੇ ਪਿੱਛੇ ਪਿੱਛੇ।
ਆਹ ਵਾਲੀ ਲਾਈਨ ਥੋੜੀ ਜਿਹੀ ਪਿੱਛੇ ਹੋ ਜਾਓ ਤਾਂ ਕਿ ਮਗਰਲੇ ਵੀ ਦੇਖ ਲੈਣ। ਥੋੜੇ ਥੋੜੇ ਪਿੱਛੇ,
ਉਧਰ ਕੰਧ ਵਾਲੇ ਪਾਸੇ ਚੱਲ ਜਾਓ।
ਜਾਂ ਫਿਰ ਕੰਧ ਵਾਲੇ ਪਾਸੇ ਚਲੇ ਜਾਓ।
ਮੁਕਾਬਲਾ ਬਹੁਤ ਸਖਤ ਹੋਣਾ ਹੈ, ਬਾਹਰ ਵਾਲੇ ਨੇ ਰੌਲਾ ਬਹੁਤ ਪਾਉਣਾ ਹੈ। ਬੇਬੀ ਕਰਾ
ਆਹ ਲਾਈਨ ਥੋੜੀ ਜਿਹੀ ਪਿੱਛੇ ਹੋ ਜਾਓ ਤਾਂ ਕਿ ਪਿਛਲੇ ਵੀ ਦੇਖ ਲੈਣ ਪਲੀਜ਼। ਆਹ ਅੱਠ ਅੱਠ ਨੇ ਕਿ ਵੱਧ ਨੇ? ਇਹ ਅੱਠ ਨੇ।
ਬੰਦੇ ਸਿਰਫ ਅੱਠ ਹੋਣੇ ਚਾਹੀਦੇ ਨੇ, ਹੇਰਾ ਫੇਰੀ ਨਹੀਂ ਕਰਨੀ। ਇਧਰ ਬੰਦੇ ਕਿਹੜੇ ਕਿੰਨੇ ਨੇ? ਇੱਕ ਮੈਂਬਰ ਕੱਢੋ। ਪਿੱਛੇ ਹੋ ਜਾਓ ਜੀ, ਪਿੱਛੇ।
ਉਹਨਾਂ ਚਿਰ ਮੁਕਾਬਲਾ ਸ਼ੁਰੂ ਨਹੀਂ ਹੋਣਾ ਜਿੰਨਾ ਚਿਰ ਆ ਪਿੱਛੇ ਨਹੀਂ ਹੁੰਦੇ।
ਪਲੀਜ਼ ਉਹ ਜਿੰਨੇ ਵੀ ਦਰਸ਼ਕ ਨੇ,
ਕਰੋ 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 ਭੈਣ ਜੀ, ਪਿੱਛੇ ਪਲੀਜ਼, ਪਿੱਛੇ ਹੋ ਜਾਓ ਜੀ, ਪਿੱਛੇ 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 ਆ ਕੇ ਵੀ ਦਿਖੂਗਾ ਨਾ ਇੰਨੇ ਹੀ।
ਪਲੀਜ਼ ਥੋੜਾ ਇੱਕ ਇੱਕ ਡਿੰਗ ਪਿੱਛੇ ਹੋ ਜਾਓ, ਇੱਕ ਇੱਕ ਡਿੰਗ ਪਿੱਛੇ ਹੋ ਜਾਓ, ਇੱਕ ਇੱਕ ਡਿੰਗ ਪਿੱਛੇ ਹੋ ਜਾਓ। ਸਭ ਨੇ ਮੂਵੀ ਬਣਾਉਣੀ ਆ। ਪਲੀਜ਼ ਇੱਕ ਇੱਕ ਡਿੰਗ ਪਿੱਛੇ ਹੋ ਜਾਓ ਤੁਸੀਂ ਸਾਰੇ ਜਾਣੇ ਜਿੰਨੇ ਦਰਸ਼ਕ ਨੇ।
ਤੁਸੀਂ ਬੀਬੀਆਂ ਨੂੰ ਹੌਸਲਾ
ਥੋੜੇ ਜਿਹੇ ਪਿੱਛੇ ਨੂੰ ਹੋ ਜਾਈਏ।
ਥੋੜੇ ਜਿਹੇ।
ਹਰਵੰਸ, ਅੱਠ ਅੱਠ ਨੇ ਜੀ ਹੁਣ। ਹਰਵੰਸ, ਪਿੱਛੇ ਚੈੱਕ ਕਰਿਓ। ਹੁਣ ਰੈਡੀ ਹੋ ਜਾ ਜੀ, ਰੈਡੀ। ਪਿੱਛੇ ਹਟ ਜਾਓ ਬਾਕੀ। ਬਾਅਦ ਚ, ਬਾਅਦ ਚ, ਬਾਅਦ ਚ। ਬੀਬੀਓ, ਦੋਵਾਂ ਪਾਸੇ ਰੱਸਾ ਕਸ਼ੀ ਵਾਲੀਆਂ ਰੈਡੀ, ਬਾਕੀ ਵਾਲੇ ਪਿੱਛੇ ਨੂੰ।
ਥੋੜੇ ਜਿਹੇ ਪਿੱਛੇ ਹੋ ਜਾਓ। ਚਲੋ ਜੀ, ਖਿੱਚ ਦੋ, ਖਿੱਚ ਦੋ, ਖਿੱਚ ਦੋ।
ਪੈਰ ਅੜਾ ਲਓ, ਪੈਰ ਅੜਾ ਲਓ, ਅੜਾ ਲਓ, ਅੜਾ ਲਓ ਪੈਰ, ਪੈਰ ਅੜਾ ਲਓ, ਪੈਰ ਪੈਰ ਅੜਾ ਲਓ, ਪੈਰ ਅੜਾ ਲਓ, ਪੈਰ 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 ਅੜਾ ਲਓ, ਪੈਰ ਪੈਰ ਅੜਾ ਲਓ, ਪੈਰ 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 ਅੜਾ ਲਓ, ਪੈਰ। ਹਟੋ, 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 ਹਟੋ।